ਸਵੇਰ ਦੇ ਵੱਜ ਗਏ 12 ਤੇ ਸਾਰੇ ਉੱਠ ਚੁੱਕੇ ਆ। ਮਾੜੀ ਮੋਟੀ ਲਾਈਟਾਂ ਤੁਸੀਂ ਦੇਖ ਸਕਦੇ ਹੋ ਤੇ ਆਪਾਂ ਵੀ ਬੂਟ ਆਪਣੇ ਕੱਸ ਲਏ ਆ।
आ जाओ, आ जाओ, आ जाओ।
यार ये नीचे के सब फटे हुए हैं।
कोई ना, ये नहीं जरूरी है, और भी है नहीं जरूरी, ये वाला ले लो।
ये नीचे के तो सभी फटे हुए हैं, क्या करें?
माइक्रो स्पाइक्स और गेटर्स लेना सबने, ठीक है?
ਬਲੈਕ ਕਾਫੀ, ਦਲੀਆ ਤੇ ਉਪਮਾ ਖਾਦਾ ਇਹ।
आपने कहाँ गए वो? सबने लंच बॉक्स ले लिया यहाँ पे?
ਤੇ ਮਾਹੌਲ ਐਦਾਂ ਹੋਇਆ ਪਿਆ ਜਿਵੇਂ ਬਰਾਤ ਜਾਣੀ ਹੁੰਦੀ ਆ।
सबने?
ਠੀਕ ਹੈ, ਰੈਡੀ ਆ ਸਾਰਾ ਕੰਮ।
हम देना है, बेबी स्टेप करके वॉक करना है।
ਠੀਕ ਹੈ ਸਰ।
ओके, ना ज्यादा भागना है ना ज्यादा स्लो चलना है। अगर बीच में गैप बनता है 10 मीटर, 20 मीटर, 50 मीटर का, तो क्या करना है, जो फर्स्ट वाले हैं लास्ट वाले को थोड़ा सा वेट करके फिर वहां से मूव करना है।
ਸਮਾਂ ਹੋਇਆ ਰਾਤ ਦੇ 1:15 ਜਾਂ 20 ਮਿੰਟ ਹੋਏ ਹੋਣਗੇ ਤੇ ਚੜ੍ਹਾਈ ਸਟਾਰਟ ਕਰਤੀ ਹੈ Pangarchulla ਦੀ। ਹਵਾ ਬਹੁਤ ਤੇਜ਼ ਆ ਅੱਜ। ਤੇਜ਼ ਆ ਸਾਰੀ ਚੋਟੀ ਪਹਾੜ ਦੀ ਚੱਲ ਰਹੇ ਹਾਂ। ਠੀਕ ਹੈ, ਇਧਰ ਪਾਸੇ ਅੰਧੇਰਾ ਤਾਂ ਹਵਾ ਇੰਨੀ ਤੇਜ਼ ਚੱਲ ਰਹੀ ਹੈ, ਗੱਲਾਂ ਹੀ ਛੱਡ ਦੋ। ਤੇ ਸਮਾਂ ਹੋ ਗਿਆ ਵਾ 3 ਵਜੇ ਦੇ ਕਰੀਬ ਵੱਜ ਗਿਆ ਸਮਾਂ। ਇਹ ਰਹੇ ਰਾਣਾ ਜੀ।
ਕੁਛ ਨਹੀਂ ਦਿਖ ਰਿਹਾ, ਅੰਧੇਰਾ ਹੀ ਹੈ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਇਸ ਟਾਈਮ ਆਪਾਂ ਹੈਗੇ ਆ Pangarchulla ਦੇ ਪੀਕ ਟ੍ਰੇਲ ਤੇ, ਤੇ ਇੱਧਰ ਖੜੇ ਸਾਰੇ ਬੰਦੇ ਆਪਣੇ, ਤੇ ਆਪਾਂ ਪਾ ਲਿਆ ਗਲੇਟਰ ਤੇ ਮਾਈਕਰੋ ਸਪਾਈਸ, ਕਿਉਂਕਿ ਗਾਂਹ ਚੱਲਣਾ ਆਪਾਂ ਬਰਫ਼ ਤੇ। ਬਰਫ਼ ਤੇ ਚੱਲਣ ਲਈ ਇਹ ਬਹੁਤ ਜ਼ਰੂਰੀ ਹੈ। ਤੇ ਫੇਸ ਮੈਂ ਤਾਂ ਨਹੀਂ ਦਿਖਾ ਰਿਹਾ ਕਿਉਂਕਿ ਲਾਈਟ ਜਿਹੜੀ ਸਿੱਧਾ ਰਿਫਲੈਕਟ ਕਰਦੀ ਹੈ ਕੈਮਰੇ ਤੇ। ਤੇ ਆਪਾਂ ਉੱਪਰ ਤੱਕ ਜਾਣਾ ਵਾ ਜਿੱਥੇ ਤੱਕ ਰੋਸ਼ਨੀ ਪੈ ਰਹੀ ਹੈ। ਕੋਸ਼ਿਸ਼ ਕਰਦਾ ਰੋਸ਼ਨੀ ਪਵੇ। ਤੇ ਇਸ ਟਾਈਮ ਆਪਾਂ ਪੀਕ ਤੇ ਖੜੇ ਆ ਕਿਸੇ ਚੋਟੀ ਦੇ, ਤੇ ਦਿਖਾ ਨਹੀਂ ਸਕੂੰਗਾ ਅੰਧੇਰੇ ਹੋਣ ਕਰਕੇ, ਪਰ ਕੋਸ਼ਿਸ਼ ਕਰੂੰਗਾ ਕਿ ਜਦੋਂ ਚਾਨਣਾ ਆਊਗਾ ਤਾਂ ਤੁਹਾਨੂੰ ਦਿਖਾਵਾਂ। ਸਨੋਫਾਲ ਸਟਾਰਟ ਹੋ ਚੁੱਕੀ ਆ ਤੇ ਟ੍ਰੈਲ ਹੋਰ ਮੁਸ਼ਕਿਲ ਕਰ ਰਿਹਾ। ਪਹਿਲਾਂ ਬਾਰਿਸ਼ ਸੀ ਤੇ ਹੁਣ ਸਨੋਫਾਲ ਪੂਰੀ ਪ੍ਰੋਪਰ ਤਰ੍ਹਾਂ ਸਟਾਰਟ ਹੋ ਚੁੱਕੀ ਹੈ। ਐਸੇ ਰਾਣਾ ਜੀ ਭਰੇ ਹੋਏ ਆ।
ਹਾਂ।
ਸਨੋਫਾਲ ਚੱਲ ਰਹੀ ਹੈ ਤੇ ਉੱਤੋਂ ਆਪਾਂ ਨੂੰ ਮੁੜਨਾ ਪੈ ਗਿਆ। ਇਹ ਲਗਭਗ ਸਾਰੇ ਹੀ ਮੁੜਿਆ ਹੈ ਜਿੰਨੇ ਵੀ ਉੱਪਰ ਗਏ ਸੀ। ਬਹੁਤ ਤੇਜ਼ ਤੂਫਾਨ ਸੀ ਆ ਤੇ ਬਰਫ਼ ਨਾਲ ਸਾਰੀ ਟ੍ਰੇਲ ਭਰ ਚੁੱਕੀ ਹੈ। ਪਹਿਲਾਂ ਬਾਰਿਸ਼ ਆਈ ਸੀ, ਬਾਰਿਸ਼ ਤੋਂ ਬਾਅਦ ਸਨੋਫਾਲ ਬਹੁਤ ਤੇਜ਼ ਹੋ ਗਈ। ਤੂਫਾਨ ਦਿਖਾਈ ਸੀ ਤੁਹਾਨੂੰ ਕਿੰਨੀ ਤੇਜ਼ੀ ਨਾਲ ਆ ਰਿਹਾ ਸੀ। ਹੁਣ ਆਪਾਂ ਜਾ ਰਹੇ ਹਾਂ ਥੱਲੇ ਬੇਸ ਕੈਂਪ ਖੁੱਲ੍ਹਾ।
ਆ ਸਾਰੇ ਕੱਪੜੇ ਆਪਾਂ ਇੱਥੇ ਪਾਤੇ ਆ, ਸਨੋ ਨਾਲ ਸਾਰੇ ਗਿੱਲੇ ਹੋ ਗਏ ਸੀ ਤੇ ਆਪਾਂ ਮੁੜ ਆਏ ਆ ਉੱਥੋਂ ਪਾਂਗਰਚੋਲੇ ਤੋਂ। ਤੇ ਮੌਸਮ ਇੰਨਾ ਖਰਾਬ ਹੋ ਚੁੱਕਾ ਸੀ ਤੇ ਗੱਲਾਂ ਹੀ ਛੱਡ ਦਿਓ, ਮੌਸਮ ਜ਼ਿਆਦਾ ਖਰਾਬ ਹੋ ਗਿਆ ਸੀਗਾ ਤੇ ਸਨੋਫਾਲ ਵੀ ਸਟਾਰਟ ਬਹੁਤ ਜ਼ਿਆਦਾ ਹੋ ਗਈ, ਐਕਸਟਰੀਮ ਸੀ, ਤੂਫਾਨ ਪੂਰਾ ਸੀ ਆ, ਜਿਹਦੇ ਕਰਕੇ ਸਾਰੇ ਹੀ ਜਿੰਨੇ ਵੀ ਇੱਥੇ ਅੱਜ ਪਾਂਗਰਚੁੱਲਾ ਕਰਨ ਗਏ ਸੀ ਸਾਰਿਆਂ ਨੇ ਇਹੀ ਕੀਤਾ ਕਿ ਥੱਲੇ ਆ ਗਏ, ਕਿਉਂਕਿ ਮੌਸਮ ਖਰਾਬ ਦੇ ਵਿੱਚ ਟਰੈਕ ਕਰਨਾ ਕਹਿੰਦੇ ਸਹੀ ਨਹੀਂ ਰਹਿਣਾ, ਕਿਉਂਕਿ ਇਹ ਟਰੈਕ ਪਹਿਲਾਂ ਹੀ ਬਹੁਤ ਐਡਵੈਂਚਰ ਵਾਲਾ ਖਤਰਨਾਕ ਹੈ। ਤੇ ਹੁਣ ਆਪਾਂ ਇੱਥੇ ਖੜ੍ਹੇ ਹਾਂ ਖੁਲਾਰਾ ਦੇ ਵਿੱਚ ਤੇ ਹਜੇ ਰਨਿੰਗ ਚੱਲਦੀ ਪਈ, ਜੇ ਕੱਲ੍ਹ ਦਾ ਅਟੈਂਪਟ ਬਣਦਾ ਤਾਂ ਕਰਾਂਗੇ, ਨਹੀਂ ਤਾਂ ਫਿਰ ਆਪਾਂ ਨੂੰ ਥੱਲੇ ਜਾਵਾਂਗੇ ਜੋਸ਼ੀਮਠ। ਹੁਣ ਆਪਾਂ ਜਾ ਰਹੇ ਹਾਂ ਜੋਸ਼ੀਮਠ ਨੂੰ, ਠੀਕ ਹੈ। ਨਾਲ ਮੇਰੇ ਦਿੱਲੀ ਵਾਲਾ ਬਾਈ ਤੇ ਆਪਣੇ ਨਾਰਥ ਈਸਟ ਵਾਲਾ ਬਾਈ ਤੇ ਚੇਨਈ ਵਾਲਾ, ਠੀਕ ਹੈ। ਤੇ ਟਰੈਕ ਤਾਂ ਆਪਣਾ ਜਿਹੜਾ ਹੈਗਾ ਸੀ ਪਾਂਗਰਚੁੱਲਾ ਦਾ ਉਹ ਤਾਂ ਨਿਬੜਿਆ ਨਹੀਂ ਉਹ, ਪਰ ਹੁਣ ਵਾਪਸੀ ਲਈ ਤਿਆਰੀ ਕੀਤੀ ਹੈ ਕਿਉਂਕਿ ਉੱਥੇ ਰੁਕਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ। ਤੇ ਆਏ ਤਾਂ ਆਪਾਂ ਹੋਰ ਟਰੈਕ 'ਤੇ ਸੀ, ਪਰ ਜਾ ਰਹੇ ਹਾਂ ਆਪਾਂ ਖੱਚਰ ਵਾਲੇ ਟਰੈਕ 'ਤੇ। ਬਹੁਤ ਗੰਦੀ ਟਰੇਲ ਹੈ ਇਸ 'ਤੇ, ਤੇ ਪਤਾ ਨਹੀਂ ਕਾਹਤੋਂ ਲੈ ਕੇ ਆਇਆ ਇੱਧਰਲੇ ਪਾਸੇ ਬੰਦਾ, ਪਰ ਹੈ ਪੂਰੀ ਖਤਰਨਾਕ ਟਰੇਲ ਹੈ। ਰਸਤਾ ਤੁਸੀਂ ਦੇਖ ਹੀ ਸਕਦੇ ਹੋ। ਆਹ ਚਿੱਕੜ ਚਾਹ ਦੇ ਵਿੱਚੋਂ ਆਪਾਂ ਨਿਕਲ ਕੇ ਜਾਣਾ ਵਾ ਤੇ ਪੈਰ ਵੀ ਸਲਿੱਪ ਹੋ ਸਕਦਾ ਵਾ ਇਸ ਦੇ ਵਿੱਚ। ਇੱਧਰੋਂ ਵੀ ਰਸਤਾ ਜਾਂਦਾ ਇੱਕ ਵਿਸ਼, इधर से भी जाता है रास्ता।
हाँ, नीचे से ही चले क्या?
नीचे गंदा यार बहुत ज़्यादा। ठीक है, इधर चल।
नीचे जाना पड़ेगा चढ़ के, इधर से ही चलते ना सीधे सीधे, ये ऐसे किया तो।
हाँ हाँ ये ठीक है, इधर चल चल।
इंडिया हाइक्स भी वो टीटीएच के साथ ही थे बोल रहे थे।
इंडिया एक आगे था, इंडिया तो इंडिया तो 11 बजे निकल जाता है।
मतलब वो थोड़ा सा ही आगे था। हाँ, 11:45 तो देखा था, जा रहे थे।
11 बजे हम सोते हैं, 1 घंटे की नींद के लिए वहाँ से निकलते हैं। ऐसा है, तभी तो उनकी लगती है ज़्यादा, एक टाइम के हिसाब से नहीं चलते ना।
ਪਰ ਇਹ ਕੁੱਲ ਮਿਲਾ ਕੇ ਨਾ ਆਪਣਾ ਗਰੁੱਪ ਠੀਕ ਸੀ ਆ, ਕੁੱਲ ਮਿਲਾ ਕੇ ਚਲੋ ਜਿੰਨਾ ਵੀ ਸਹੀ ਸੀ ਆ,
नहीं सर, बहुत मस्त।
ਕਿ ਐਫਰਟ ਕਰਨ ਵਾਲੇ ਸੀ ਸਾਰੇ।
नेक्स्ट लेवल एक्सपीरियंस है।
ਹਾਂ, ਸਾਰਿਆਂ ਨੇ ਐਫਰਟ ਕੀਤੀ ਆ, ਪਰ ਇਹ ਹੈ ਕਿ ਉੱਥੇ ਜਿੱਥੋਂ ਕੁਦਰਤ ਨੇ ਸਾਥ ਨਹੀਂ ਦਿੱਤਾ ਉੱਥੇ ਕਰ ਵੀ ਕੀ ਸਕਦੇ ਆਪਾਂ।
और बाकी सब उड़ रहा था।
ਉੱਥੇ सर कुछ नहीं कर सकते।
जब कुदरत ने साथ नहीं दिया, ये स्ट्रॉम ही था ना, तूफान था बहुत बड़ा।
जी।
ब्लिजर्ड यही है ना?
इसको क्या कहते हैं, विंड स्टॉर्म? अरे
नहीं, ब्लिजर्ड, ब्लिजर्ड कहते हैं ना, यही तो।
ये विंड स्टॉर्म, विंड स्टॉर्म।
स्नोस्टॉर्म।
Windstorm.
कितना स्पीड होगा? 200?
नहीं, 200 से थोड़ा कम था यार, उतना भी नहीं था। 200 तो फिर हमारे को सीधा ही डायरेक्ट उड़ा के।
ले सर, उड़ाने वाली बात ही थी।
थोड़ा बहुत अगर वो बढ़ते ना विंड तब तो उड़ गए थे हम, आप हम सारे ऐसे हवा में।
ਹਾਂ, ਮੈਨੂੰ ਤਾਂ ਸਰ ਉਹ ਇੱਕ ਦਿੱਕਤ ਹਾਸਾ ਜਾਂਦਾ, ਉਹ ਯੈਲੋ ਕਿਹੜਾ ਸੀ ਆ ਪੌਂਚੋ ਦਾ ਪੌਂਚੋ ਨਹੀਂ ਪਿਆ।
अरे वो क्या बोल रहे हैं मुझे ना कि भाई मेरे पंचे लगा दे, वहां से मैं लगा रहा हूँ उस साइड से उड़ रहा है, वहां से मैं लगा रहा हूँ वहां से उड़ रहा है, तो फिर ऐसे बांध लिया। लेकिन मजा आ रहा था उस टाइम, आज भी बिल्कुल।
हाँ, मजा। आपने सर ग्लव्स नहीं डाले ना सर?
नहीं सर, ग्लव्स तो डालते नहीं है इधर हम।
नहीं डालते?
नहीं सर, यहाँ तो बिल्कुल जब तक हाथ प्रॉपर जाम नहीं होते तब तक।
ਠੀਕ ਹੈ। ਆਪਾਂ ਆ ਗਏ ਸੀ ਤੋਗਾਸੀ ਚ। ਆਪਾਂ ਪਹਿਲਾਂ ਤਾਂ ਪਾਂਗਰਚੂਲਾ ਜਿਹੜਾ ਹਾਫ ਛੱਡ ਕੇ ਆਏ ਟਰੈਕ, ਉਸ ਤੋਂ ਪਹਿਲਾਂ ਪਹੁੰਚੇ ਖੁਲਾਰਾ, ਖੁਲਾਰਾ ਤੋਂ ਤੋਗਾਸੀ। ਵੈਨ ਆ ਗਈ ਚੁੱਕੀ ਆਪਣੀ, ਇੱਥੇ ਬਹਿ ਕੇ ਆਪਾਂ ਜਾਵਾਂਗੇ ਜੋਸ਼ੀਮਠ। ਤੇ ਬੰਦੇ ਦੋ ਬਾਹਰ ਖੜੇ ਆ, ਬਾਕੀ ਇੱਥੇ ਸੀਟਾਂ ਦਾ ਕੋਈ ਚੱਕਰ ਜਿਹਾ ਬਣ ਗਿਆ, ਇੱਕ ਦੋ ਘਟਦੀਆਂ ਵੱਧਦੀਆਂ ਤੇ ਸੈਟਅਪ ਕਰਦੇ ਆ ਇਹ, ਫਿਰ ਪਹੁੰਚਦੇ ਆਪਾਂ ਜੋਸ਼ੀਮਠ। ਆਪਾਂ ਪਹੁੰਚ ਗਏ ਹਾਂ ਜੋਸ਼ੀਮਠ ਤੇ ਹੁਣ ਘੁੰਮ ਰਹੇ ਆਪਾਂ ਜੋਸ਼ੀਮਠ ਦੀ ਮਾਰਕੀਟ। ਤੇ ਮਾਰਕੀਟ ਵਿੱਚ ਆਪਾਂ ਲਿੱਤਾ ਵਾ ਕੁਆਰੀ ਪਾਸ ਦਾ ਇਹ ਲੋਗੋ, ਮੈਗਨੇਟ ਦਾ ਲੋਗੋ ਆ, ਮੈਗਨੇਟ ਤੇ ਲਾਵਾਂਗੇ। ਤੇ ਲੰਘਦੇ ਸਮੇਂ ਆਪਾਂ ਨੂੰ ਦੇਖਿਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਜੋਸ਼ੀਮਠ, ਠੀਕ ਹੈ ਜੀ। ਤੇ ਇਹ ਹੈਗਾ ਵਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਅੰਡਰ। ਤੇ ਜੇ ਕੋਈ ਆਉਂਦਾ ਜੋਸ਼ੀਮਠ ਤੇ ਜਦੋਂ ਹੇਮਕੁੰਟ ਸਾਹਿਬ ਦੀ ਯਾਤਰਾ ਸਟਾਰਟ ਹੁੰਦੀ ਹੈ ਤਾਂ ਇੱਥੇ ਜ਼ਰੂਰ ਆ ਕੇ ਬੰਦੇ ਰੁਕਦੇ ਨੇ, ਕਿਉਂਕਿ ਯਾਤਰਾ ਦੌਰਾਨ ਇਹ ਹੇਮਕੁੰਟ ਸਾਹਿਬ ਵੱਲੋਂ ਹੀ ਇੱਥੇ ਮੈਨੇਜਮੈਂਟ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਅੰਡਰ ਹੀ ਇਹ ਸਾਰਾ ਗੁਰਦੁਆਰਾ ਦੇਖ ਰੇਖ ਦੇ ਵਿੱਚ ਹੈ। ਤੇ ਕੋਈ ਬੰਦਾ ਇੱਧਰਲੇ ਪਾਸੇ ਆਉਂਦਾ ਜੇ ਟਰੈਕ ਕਰਨ ਤੇ ਇੱਥੇ ਵੀ ਸਟੇ ਕਰ ਸਕਦਾ ਵਾ ਤੇ ਕਮਰੇ ਵਗੈਰਾ ਇੱਥੇ ਮਿਲ ਜਾਂਦੇ ਨੇ। ਤੇ ਮਾਰਕੀਟ ਪੂਰੀ ਇੱਥੇ ਵਧੀਆ ਬਣੀ ਹੋਈ ਹੈ, ਜੇ ਕੋਈ ਬੰਦੇ ਨੇ ਕੋਈ ਸਮਾਨ ਲੈਣਾ ਟਰੈਕਿੰਗ ਦਾ ਉਹ ਵੀ ਇੱਥੇ ਮਿਲ ਜਾਂਦਾ ਵਾ, ਜਾਂ ਖਾਣ ਪੀਣ ਦਾ ਸਮਾਨ ਲੈਣਾ ਉਹ ਵੀ ਇੱਥੇ ਅਵੇਲੇਬਲ ਹੈਗਾ ਵਾ। ਤੇ ਮਤਲਬ ਕਿ ਕਾਫੀ ਅੱਛੀ ਮਾਰਕੀਟ ਹੈ। ਤੇ ਹੁਣ ਉਹ ਨਾਲ ਦੇ ਬੰਦੇ ਰੁਕੇ, ਉਹਨਾਂ ਨੇ ਕੁਝ ਲੈਣਾ ਵਾ, ਚੱਲ ਦੇਖਦੇ ਹਾਂ ਕੀ ਲੈਂਦੇ ਹੁਣ। ਸਵੇਰ ਦਾ ਟਾਈਮ ਹੈਗਾ ਵਾ 6:30 ਦਾ ਤੇ 6:30 ਵਜੇ ਇੱਥੇ ਜੋਸ਼ੀਮਠ ਦੇ ਵਿੱਚ ਬੱਚੇ ਕ੍ਰਿਕਟ ਖੇਡਦੇ ਹੋਏ, ਠੀਕ ਹੈ ਜੀ। ਤੇ ਸਾਹਮਣੇ ਬਰਫ਼ ਅਤੇ ਪਹਾੜ, ਚਿੱਟੀ ਚਾਦਰ ਫਿਰੀ ਹੋਈ ਹੈ ਪਹਾੜ ਤੇ। ਤੇ ਆਪਾਂ ਜੋਸ਼ੀਮਠ ਆ ਗਏ ਸੀ ਕੱਲ੍ਹ ਤੇ ਅੱਜ ਆਪਾਂ ਚੱਲੇ ਪਾਉਂਦੇ ਹਾਂ ਰਿਸ਼ੀਕੇਸ਼। ਤੇ ਰਿਸ਼ੀਕੇਸ਼ ਤੋਂ ਆਪਣੀ ਬੱਸ ਹੈਗੀ ਆ ਮੋਗੇ ਦੀ ਰਾਤ ਦੀ, ਤੇ ਅੱਜ ਆਪਾਂ ਸਫ਼ਰ ਹੀ ਕਰਨਾ ਵਾ ਤੇ ਕੱਲ੍ਹ ਤੱਕ ਆਪਾਂ ਪਹੁੰਚ ਜਾਣਾ ਵਾ ਮੋਗੇ। ਤੇ ਹੁਣ ਆਪਾਂ ਜਾ ਰਹੇ ਹਾਂ ਆਪਦੇ ਹੋਟਲ ਜਿੱਥੇ ਮੈਨੂੰ ਸਟੇ ਕਰਾਇਆ ਸੀ ਆ, ਉੱਥੋਂ ਆਪਾਂ ਦੇਖਦੇ ਹਾਂ, ਅਪਡੇਟ ਲੈਂਦੇ ਹਾਂ ਕਿ ਕੀ ਹਿਸਾਬ ਕਿਤਾਬ ਆ, ਕਿੰਨੇ ਵਜੇ ਨਿਕਲਣਾ ਵਾ ਤੇ ਕੀ ਬ੍ਰੇਕਫਾਸਟ ਦਾ ਸਿਸਟਮ ਕੀ ਆ। ਇਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਡਾਈਨਿੰਗ ਏਰੀਆ ਸਾਰਾ, ਠੀਕ ਹੈ। ਤੇ ਇੱਥੇ ਆਪਾਂ ਕਰ ਰਹੇ ਹਾਂ ਗ੍ਰੀਨ ਟੀ, ਪਾਣੀ ਗਰਮ ਕਰਾਂਗੇ, ਗ੍ਰੀਨ ਟੀ ਮੇਰੇ ਕੋਲ ਜੀਪ 'ਚ ਆ, ਪਾ ਕੇ ਪੀਂਦੇ ਹਾਂ।
ਸਾਰੇ ਜਾਣੇ ਇਕੱਠੇ ਹੋ ਗਏ ਆ ਤੇ ਇੱਥੇ ਆਪਾਂ ਨੂੰ ਮਿਲਨੇ ਆ ਸਰਟੀਫਿਕੇਟ। ਸਰਟੀਫਿਕੇਟ ਵੈਸੇ ਤਾਂ ਪਾਂਗਰ ਹੋਇਆ ਨਹੀਂ ਉਹ, ਤੇ ਜਿਹੜਾ ਕੁਆਰੀ ਪਾਸ ਹੋਇਆ ਉਹਦੇ ਸਰਟੀਫਿਕੇਟ ਨੇਗੀ ਸਾਹਿਬ ਦੇਣਗੇ ਤੇ ਥੋੜੀ ਮੋਟੀ ਬਰੀਫਿੰਗ ਕਰਨਗੇ। ਫਿਰ ਆਪਾਂ ਚਾਲੇ ਪਾਵਾਂਗੇ ਬ੍ਰੇਕਫਾਸਟ ਕਰਕੇ ਰਿਸ਼ੀਕੇਸ਼ ਦੇ। ਫੋਟੋ ਕਰ ਲੈਣਾ ਸੀ।
फोटो ले रहे हैं आप?
नहीं, मैं वीडियो कर रहा हूँ।
यहाँ ना इस ये पिलर से थोड़ा साइड होना पड़ेगा ना किसी।
नहीं, सही है।
नहीं, ये फेस पे शेड आ रही है।
ये लगेगा, ये लगेगा पिलर।
पिलर लगेगा।
ਜਿਹੜਾ ਇਹ ਰੋਡ ਹੈਗਾ ਇਹ ਜਾਊਗਾ ਸਿੱਧਾ ਰਿਸ਼ੀਕੇਸ਼ ਨੂੰ, ਤੇ ਇੱਥੇ ਲੱਗੇ ਹੋਏ ਬੈਰੀਕੇਟਿੰਗ ਥੋੜਾ ਗਾਂਹ ਜਾ ਕੇ ਚਮੋਲੀ ਕੋਲੇ, ਤੇ ਰਸਤਾ ਬੰਦ ਹੈ ਕਿਉਂਕਿ ਇਹ ਰੋਡ ਥੋੜਾ ਮੋਟਾ ਰਿਪੇਅਰ ਚੱਲਦੀ ਪਈ ਹੈ, ਕਿਉਂਕਿ ਬਦਰੀਨਾਥ ਦੀ ਯਾਤਰਾ ਜਿਹੜੀ 4 ਮਈ ਤੋਂ ਸਟਾਰਟ ਹੋ ਰਹੀ ਹੈ। ਤੇ ਅਸੀਂ ਕਿਤੇ ਦੁਕਾਨ ਕੋਲ ਰੁਕੇ ਸੀਗੇ ਇਧਰਲੇ ਪਾਸੇ ਪਾਣੀ ਪੀਣ, ਟਰੈਕ ਕਰ ਰਹੇ ਸੀ ਥੋੜਾ ਜਿਹਾ ਜਾਮ ਕਰਕੇ, ਤੇ ਇੱਥੇ ਵੇਖਿਆ ਕਿ ਪਿੱਪਲ ਅਤੇ ਨਿੰਮ ਦਾ ਪੇੜ ਇਕੱਠੇ ਉੱਗੇ ਹੋਏ ਆ, ਤੇ ਵੈਸੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਪਰ ਆਪਾਂ ਇੱਥੇ ਦੇਖਿਆ ਵਾ ਚਮੋਲੀ ਕੋਲੇ, ਤੇ ਚਮੋਲੀ ਹੈਗਾ ਸਾਹਮਣੇ, ਉਹ ਸਾਰਾ ਸ਼ਹਿਰ ਚਮੋਲੀ ਆ, ਪਰ ਪਿੱਪਲ ਅਤੇ ਨਿੰਮ ਦਾ ਪੇੜ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ, ਤੇ ਤਾਂ ਕਰਕੇ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਮੈਨੂੰ ਵਧੀਆ ਲੱਗਿਆ ਕਿ ਇਹੋ ਜਿਹੀ ਚੀਜ਼ਾਂ ਦੇਖਣ ਲਾਇਕ ਹੈ। ਆਪਾਂ ਨਿਕਲ ਗਏ ਸੀ ਜੋਸ਼ੀਮਠ ਤੋਂ, ਜੋਸ਼ੀਮਠ ਤੋਂ ਜਾ ਰਹੇ ਸੀ ਰਿਸ਼ੀਕੇਸ਼, ਤੇ ਲਗਭਗ ਆਪਾਂ 125 ਕਿਲੋਮੀਟਰ ਦਾ ਪੈਂਡਾ ਜਿਹੜਾ ਤੈਅ ਕਰ ਲਿਆ ਤੇ 100 ਕਿਲੋਮੀਟਰ ਰਿਸ਼ੀਕੇਸ਼ ਅੱਗੇ ਪਿਆ ਵਾ। ਤੇ ਜਦੋਂ ਅਸੀਂ ਰਸਤੇ 'ਚ ਕਿਤੇ ਰੁਕੇ ਖਾਣ ਪੀਣ ਲਈ, ਇੱਥੇ ਰੁਕੇ ਤੇਜਲ ਫੈਮਿਲੀ ਰੈਸਟੋਰੈਂਟ, ਤੇ ਰੈਸਟੋਰੈਂਟ ਦੇ ਉੱਤੇ ਮੈਂ ਥੋੜ੍ਹਾ ਜਿਹਾ ਥੱਲੇ ਉਤਰਿਆ ਸੀ ਵਿਊ ਵੇਖਣ ਲਈ, ਤੇ ਜਦੋਂ ਥੱਲੇ ਉਤਰਿਆ ਤਾਂ ਪਤਾ ਲੱਗਿਆ ਕਿ ਇੱਧਰਲੇ ਪਾਸੇ ਲੱਗਾ ਹੋਇਆ ਪੰਡਾਲ। ਠੀਕ ਹੈ, ਇਹ ਪੰਡਾਲ ਲੱਗਿਆ, ਇੱਥੇ ਕੋਈ ਵਿਆਹ ਹੋਣਾ ਰਾਤ ਨੂੰ, ਮੈਂ ਪੁੱਛਿਆ ਸੀਗਾ। ਤੇ ਇਹ ਆਮ ਤੌਰ 'ਤੇ ਤੁਸੀਂ ਜਿਹੜੇ ਪਹਾੜੀ ਏਰੀਏ 'ਚ ਜਾਂਦੇ ਆ, ਤੁਹਾਨੂੰ ਇੱਦਾਂ ਦੇ ਪੰਡਾਲ ਲੱਗੇ ਦਿਖ ਸਕਦੇ ਆ। ਇੱਥੇ ਕੋਈ ਪੈਲਸ ਵਗੈਰਾ ਜਾਂ ਰੈਸਟੋਰੈਂਟ ਵਗੈਰਾ ਘੱਟ ਯੂਜ਼ ਕਰਦੇ, ਜ਼ਿਆਦਾਤਰ ਇਹ ਖੁੱਲ੍ਹੇ ਪੰਡਾਲ ਦੇ ਵਿੱਚ ਇੱਦਾਂ ਟੈਂਟ ਲਗਾ ਕੇ ਵਿਆਹ ਕਰਦੇ ਅਤੇ ਸਾਦਗੀ 'ਚ ਸਾਰਾ ਵਿਆਹ ਇਹ ਕਰਦੇ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਪਹਿਲਾਂ ਰਿਵਾਜ਼ ਇੱਦਾਂ ਟੈਂਟ ਲਾ ਕੇ ਵਿਆਹ ਕਰਨ ਦਾ ਹੁੰਦਾ ਸੀ, ਪਰ ਉਹ ਹੌਲੀ ਹੌਲੀ ਖਤਮ ਹੋ ਰਿਹਾ, ਜ਼ਿਆਦਾਤਰ ਸ਼ੋਸ਼ੇਬਾਜ਼ੀ 'ਚ ਕੰਮ ਚਲਾ ਗਿਆ ਵਾ। ਹੁਣ ਇੱਦਾਂ ਜਿਵੇਂ ਆਹ ਟੈਂਟ ਲੱਗਿਆ ਅਤੇ ਸੋਹਣਾ ਲੱਗਦਾ, ਖੁੱਲ੍ਹੇ ਹਵਾਦਾਰ 'ਚ ਜਿਹੜਾ ਵਿਆਹ ਹੁੰਦਾ ਵਾ, ਅਤੇ ਇੱਧਰਲੇ ਪਾਸੇ ਜਿਹੜਾ ਵਿਆਹ ਜਿਹੜਾ ਲਾਵਾਂ ਫੇਰੇ ਲੈਣੇ, ਇੱਧਰਲੇ ਪਾਸੇ ਉਹ ਅਰੇਂਜਮੈਂਟ ਹੈ। ਬਾਕੀ ਖਾਣ ਪੀਣ ਦਾ ਅਰੇਂਜਮੈਂਟ ਇੱਧਰਲੀ ਸਾਈਡ ਹੈ, ਅਤੇ ਇੱਧਰ ਬੈਠਣ ਦਾ ਅਤੇ ਖੁੱਲ੍ਹਾ ਏਰੀਆ, ਅਤੇ ਰਾਤ ਦਾ ਵਿਆਹ ਹੋਣਾ ਇੱਥੇ, ਅਤੇ ਸੋਹਣਾ ਲੱਗਿਆ ਵਿਊ, ਅਤੇ ਇਸ ਕਰਕੇ ਗੱਲ ਇਹ ਸਾਂਝੀ ਕੀਤੀ। ਅਤੇ ਸਾਹਮਣੇ ਪਹਾੜ ਅਤੇ ਨਾਲ ਵਗਦੀ ਹੋਈ ਅਲਕਨੰਦਾ। ਆਪਾਂ ਪਹੁੰਚ ਗਏ ਆ ਰਿਸ਼ੀਕੇਸ਼, ਤੇ ਉਹੀ ਨਟਰਾਜ ਚੌਂਕ ਜਿੱਥੋਂ ਆਪਾਂ ਚੱਲੇ ਸੀ ਤੇ ਉੱਥੇ ਹੀ ਪਹੁੰਚ ਗਏ ਆ। ਤੇ ਹੁਣੇ ਲਾਇਆ ਵਾ, ਸਮਾਂ ਹੋਇਆ ਸ਼ਾਮ ਦੇ 7, ਤੇ ਹੁਣ ਆਪਾਂ ਜਾਣਾ ਵਾ ਜਿੱਧਰ ਆਪਣੀ ਬੱਸ ਚੱਲਣੀ ਨੇਪਾਲੀ ਫਾਰਮ। ਨਾਲ ਦਾ ਬੰਦਾ ਪਤਾ ਕਰੀ ਜਾਂਦਾ ਵਾ ਨੇਪਾਲੀ ਫਾਰਮ ਲਈ ਕਿਹੜਾ ਆਟੋ ਜਾਊਗਾ, ਵਿਕਰਮ।
उतार रखा जरा हमने।
ਹਾਂ,
चल बेटे, रास्ते में ही चल। आजा आजा।
वहाँ छोड़ दियो जो बस का स्टैंड है ना, जहाँ बस।
हाँ जी, हाँ जी, हाँ जी।
ਆਪਾਂ ਪਹੁੰਚ ਚੁੱਕੇ ਹਾਂ ਰਿਸ਼ੀਕੇਸ਼। ਰਿਸ਼ੀਕੇਸ਼ ਦੀ ਇੱਕ ਲੋਕੇਸ਼ਨ ਹੈਗੀ ਨੇਪਾਲੀ ਫਾਰਮ, ਜਿੱਥੋਂ ਆਪਾਂ ਬੱਸ ਲੈਣੀ ਆ ਮੋਗੇ ਦੀ। ਰਾਤ ਦੀ ਟਰੈਵਲਿੰਗ ਆ ਤੇ ਮੋਗੇ ਪਹੁੰਚ ਜਾਂਗੇ। ਤੇ ਇਹ ਪਹਿਲਾਂ ਬੱਸ ਪਹੁੰਚ ਚੁੱਕੀ ਲੁਧਿਆਣਾ, ਲੁਧਿਆਣਾ ਤੋਂ ਅਗਾਂਹ ਮੋਗਾ। ਤੇ ਕੀ ਹੋਇਆ ਕਿ ਆਪਾਂ ਜਿਹੜਾ Pangarchulla ਦਾ ਟਰੈਕ ਕਰ ਰਹੇ ਸੀ ਪਿਛਲੇ ਦਿਨੀ, ਠੀਕ ਹੈ ਜੀ, ਉੱਥੇ ਵਿੰਡਸਟ੍ਰੋਮ ਆ ਗਈ ਜਾਂ ਆਪਾਂ ਕਹਿ ਸਕਦੇ ਹਾਂ ਸਨੋ ਸਟ੍ਰੋਮ ਆ ਗਈ, ਜਿਹਦੇ ਕਰਕੇ ਜਿਹੜੇ ਬੰਦੇ ਉੱਥੇ ਟਰੈਕ ਕਰਨ ਗਏ ਹੋਏ ਸੀਗੇ, ਉਹਨਾਂ ਨੇ ਐਮਰਜੈਂਸੀ ਸਾਨੂੰ ਲਾ ਦਿੱਤਾ। ਜਦੋਂ ਅਸੀਂ ਥੱਲੇ ਉਤਰੇ ਤਾਂ ਅਸੀਂ ਸੈਕਿੰਡ ਅਟੈਂਪਟ ਕਰਨ ਦੀ ਟਰਾਈ ਕੀਤੀ, ਪਰ ਟਰੈਕਰ ਨੇ ਸਾਨੂੰ ਮੈਸੇਜ ਦਿੱਤਾ ਕਿ ਆਉਣ ਵਾਲੇ 3 ਦਿਨਾਂ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਭਾਰੀ ਹੋਣੀ ਆ, ਆਪਣਾ ਵਿੰਡ ਸਟ੍ਰੋਮ ਹੋਣੀ ਆ ਤੇ ਮੀਂਹ ਪੈਣਾ ਤੇ ਹੋ ਸਕਦਾ ਤੁਸੀਂ ਫਸ ਜਾਓਗੇ। ਜਿਹਦਾ ਮੈਸੇਜ ਮੈਂ ਸ਼ਾਇਦ ਹੋ ਸਕਦਾ ਸਾਂਝਾ ਵੀ ਕਰੂੰਗਾ ਵਿੱਚ ਵੀਡੀਓ ਦੇ ਵਿੱਚ ਜੇ ਆ ਜੇ ਤਾਂ। ਤੇ ਸਾਨੂੰ ਵੀ ਪਰਸਨਲੀ ਮੈਸੇਜ, ਅਸੀਂ ਉੱਤਰਾਖੰਡ 'ਚ ਇਸ ਟਾਈਮ, ਤਾਂ ਵੀ ਸਾਨੂੰ ਵੀ ਅੱਜ ਮੈਸੇਜ ਆਏ ਆ, ਟੈਕਸਟ ਮੈਸੇਜ, ਕਿ ਇੱਥੇ ਦਿੱਕਤ ਆ ਸਕਦੀ ਹੈ, ਜਿਹਦੇ ਕਰਕੇ ਉਹਨਾਂ ਨੇ ਕੈਂਸਲ ਕੀਤਾ ਤੇ ਸਾਨੂੰ ਜੋਸ਼ੀਮਠ ਭੇਜਤਾ। ਜੋਸ਼ੀਮਠ ਤੋਂ ਆਪਾਂ ਜਿਵੇਂ ਤੁਹਾਨੂੰ ਦੱਸਿਆ ਰਸਤੇ 'ਚ ਲੈ ਕੇ ਆਪਣੀ ਟੈਂਪੂ ਟਰੈਵਲ ਤੇ ਰਿਸ਼ੀਕੇਸ਼ ਆ ਗਏ। ਰਿਸ਼ੀਕੇਸ਼ ਤੋਂ ਹੁਣ ਆਪਾਂ ਚੱਲੇ ਆ ਮੋਗੇ ਨੂੰ। ਤੇ ਬਾਕੀ ਇਹ ਹੈ ਕਿ ਟਰੈਕ ਵਿੱਚ ਵਿਚਾਲੇ ਰਹਿ ਗਿਆ ਇਹ, ਪਰ ਸਾਨੂੰ ਦੁੱਖ ਤਾਂ ਹੋ ਰਿਹਾ ਟਰੈਕ ਸਫਲ ਨਹੀਂ ਹੋਇਆ, ਪਰ ਕੀ ਕਰੀਏ ਕਿ ਦਿੱਕਤ ਇੰਨੀ ਆ ਗਈ, ਕੁਦਰਤ ਦੇ ਅੱਗੇ ਆਪਾਂ ਕੁਝ ਨਹੀਂ ਕਰ ਸਕੇ। ਤੇ ਨੈਕਸਟ ਆਉਣ ਵਾਲੇ ਅਗਲੇ ਸਾਲ 'ਚ ਆਪਾਂ Pangarchulla ਦਾ ਟਰੈਕ ਜ਼ਰੂਰ ਸਫਲ ਕਰਾਂਗੇ। ਪਰ ਸਪੀਡ ਅੱਛੀ ਸੀ, ਪਰ ਕੁਦਰਤ ਕਰਕੇ ਆਪਾਂ ਇਹ ਸਫਲ ਨਹੀਂ ਕਰ ਸਕੇ। ਬਾਕੀ ਆ ਹੁਣ ਇੱਥੋਂ ਆਪਾਂ ਚੱਲਾਂਗੇ ਮੋਗੇ ਨੂੰ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂ, ਇੱਕ ਗੱਲ ਰਹਿ ਗਈ ਦੱਸਣ ਵਾਲੀ ਕਿ ਇਹ ਆਪਾਂ ਟਰੈਕ ਦਿੱਤਾ ਸੀ ਕੰਪਨੀ ਨਾਲ। ਕੰਪਨੀ ਨੇ ਆਪਣਾ ਉੱਕਾ ਪੁੱਕਾ 10,000 ਰੁਪਏ ਲਿੱਤਾ ਸੀਗਾ ਰਿਸ਼ੀਕੇਸ਼ ਤੋਂ ਰਿਸ਼ੀਕੇਸ਼ ਤੱਕ, ਤੇ ਬਾਕੀ ਸਾਰਾ ਖਰਚਾ ਉਹਨਾਂ ਦਾ ਸੀ, ਰਹਿਣ ਦਾ, ਟੈਂਟ ਦਾ ਅਤੇ ਖਾਣ ਪੀਣ ਦਾ। ਤੇ ਕੰਪਨੀ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ, ਕੰਪਨੀ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਤੁਸੀਂ ਖੁਦ ਵੀ ਟਰੈਕ ਕਰ ਸਕਦੇ ਹੋ। ਪਰ ਉੱਤਰਾਖੰਡ ਦੇ ਜਿੰਨੇ ਵੀ ਟਰੈਕ ਹੈ, ਤੁਸੀਂ ਬਿਨਾਂ ਗਾਈਡ ਤੋਂ, ਬਿਨਾਂ ਪਰਮਿਸ਼ਨ ਤੋਂ ਨਹੀਂ ਕਰ ਸਕਦੇ। ਜੇ ਇਹ ਗੱਲ ਮੈਨੂੰ ਪਤਾ ਸੀ, ਜਿਸ ਕਰਕੇ ਫਿਰ ਮੈਂ ਕੰਪਨੀ ਚੂਜ਼ ਕਰ ਲਈ, ਕਿਉਂਕਿ ਜੇ ਮੈਂ ਪਰਮਿਸ਼ਨ ਦੇ ਵਿੱਚ ਵੜ ਜਾਣਾ ਤਾਂ ਟਾਈਮ ਲੰਘ ਸਕਦਾ ਸੀ। ਹੁਣ ਮੈਂ ਖੜਾ ਤਾਂ ਚੌਂਕ ਦੇ ਵਿੱਚ ਆ, ਜਿਹਦੇ ਕਰਕੇ ਸ਼ੋਰ ਸ਼ਰਾਬਾ ਜ਼ਿਆਦਾ ਆਉਂਦਾ ਹੋਊਗਾ, ਉਹਦੇ ਲਈ ਮਾਫੀ। ਤੇ ਹੁਣ ਵੀਡੀਓ ਆਪਾਂ ਐਂਡ ਕਰਦੇ ਹਾਂ, ਫਿਰ ਮਿਲਦੇ ਹਾਂ ਇੱਕ ਨਵੇਂ ਸਫ਼ਰ ਤੇ ਨਵੀਂ ਵੀਡੀਓ ਦੇ ਨਾਲ। ਅੱਜ ਲਈ ਬਾਏ।